ਹਾਂ ਬਈ ਭਰਾਵੋ, ਆ ਨਾ ਇੱਕ ਵੈੜ ਆ ਗਈ, ਡੇਢ ਸਾਲ ਦੀ ਵੈੜ ਆ ਇਹ। ਤੇ ਸਾਨੂੰ ਇਹ ਨਹੀਂ ਪਤਾ ਟੀਕਾ ਭਰਾਇਆ ਸੀ, ਘਰ ਦੀ ਆ ਇਹ। ਇਹ ਪਤਾ ਨਹੀਂ ਤਾਂ ਜਰਸੀ ਆ ਤੇ ਪਤਾ ਨਹੀਂ ਉਹ ਜਿਹੜੀਆਂ ਧੁੰਨਲ ਜਿਹੀਆਂ ਗਾਂਆਂ ਹੁੰਦੀਆਂ, ਲਾਲ ਜਿਹੀਆਂ ਮੋਟੇ ਜਿਹੇ ਥਣਾਂ ਵਾਲੀਆਂ, ਤੇ ਨਸਲ ਉਹੀ ਆ ਇਹ ਤਕਰੀਬਨ, ਚਾਹੇ ਜਰਸੀ ਆ ਉਹ ਚਾਹੇ ਧੁੰਨਲ ਜੀ ਆ। ਤੇ ਡੇਢ ਸਾਲ ਦੀ ਇਹ ਹੈਗੀ ਆ ਤੇ ਕੱਦ ਕਾਠ ਚੰਗਾ ਗਾ। ਤੇ ਜੇ ਕਿਸੇ ਭਰਾ ਨੇ ਖਰੀਦਣੀ ਆ ਤਾਂ ਆਪਾਂ ਉੱਤੇ ਨੰਬਰ ਚਲਾਵਾਂਗੇ। ਤੇ ਉਹ ਗਾਂ ਦੀ ਆ ਇਹ, ਉਹ ਵੀ ਉਹ ਗਾਂ ਦੀ ਵੱਛੀ ਆ ਇਹ, ਆਹ ਗਾਂ ਦੀ। ਤੇ ਚੰਗਾ ਯਾਨੀ ਕਿ ਇਹਨਾਂ ਦਾ ਨਾ ਦੁੱਧ ਆ ਜਿਹੜਾ ਤਕਰੀਬਨ ਮੱਝਾਂ ਵਰਗਾ ਹੀ ਹੁੰਦਾ। ਤੇ ਆਮ ਇਹਨਾਂ ਦੀ ਬਹੁਤ ਮੰਗ ਆ। ਕਈ ਬੰਦੇ ਨਾ ਪੁੱਛਦੇ ਆ ਵੀ ਯਾਰ ਜਰਸੀ ਹੋਵੇ ਚਾਹੇ ਧੁੰਨਲ ਜੀ ਗਾਂ ਹੋਵੇ, ਤੇ ਗਾਂ ਤਾਂ ਚਲੋ ਦੁੱਧ ਵਾਲੀ ਕਈ ਵਾਰੀ ਅਣਕੇ ਨਾਲ ਨਹੀਂ ਆਈ ਤੇ ਵਹਿੜ ਆ ਗਈ ਇਹ। ਤੇ ਜੇ ਕੋਈ ਭਰਾ ਇਹ ਘਰੇ ਰੱਖਣ ਦਾ ਸ਼ੌਕੀਨ ਆ ਤੇ ਆਪਦਾ ਆਪਾਂ ਨੰਬਰ ਚਲਾਵਾਂਗੇ ਉੱਤੇ, ਤੇ ਬਾਈ ਨਾਲ ਕਰ ਲਿਓ ਕੰਟੈਕਟ। ਤੇ ਬਾਈ ਰੇਟ ਰੂਟ ਦਾ ਕੀ ਹੈਗਾ? ਤੇ ਬਾਈ ਕਹਿੰਦਾ ਦਾ ਫੋਨ ਤੇ ਆਪਾਂ ਰੇਟ ਦੱਸ ਦਾਂਗੇ। ਤੇ ਕੋਈ ਵੀ ਭਰਾ ਘਰੇ ਰੱਖਣ ਦੀ ਖਾਤਰ ਤੇ ਆਪਦਾ ਇਹ ਲਿਜਾ ਸਕਦਾ। ਤੇ ਮਾੜਾ ਜਿਹਾ ਖੋਲ ਕੇ ਦਿਖਾ ਦੇ ਮਾੜਾ ਜਿਹਾ। ਆਹ ਦੇਖੋ, ਕਈ ਵਾਰੀ ਨਾ ਅਗਲੇ ਦੇ ਮਨ 'ਚ ਹੁੰਦਾ ਵੀ ਉੱਥੇ ਕਿੱਲੇ ਤੇ ਖੜੀ ਦਿਖਾਤੀ, ਕੋਈ ਨੁਕਸ ਨਹੀਂ। ਕਈ ਵਾਰੀ ਬੰਦੇ ਨਾ ਵਿੱਚ ਇਹ ਜਿਹੜਾ ਸੋਸ਼ਲ ਮੀਡੀਆ ਇਹ ਇਸ ਤਰ੍ਹਾਂ ਦਾ, ਵਿੱਚ ਬੰਦੇ ਤੱਕ ਲਾਉਣ ਵਾਲੇ ਹੁੰਦੇ ਆ ਵੀ ਯਾਰ ਕੋਈ ਨੁਕਸ ਹੋਊਗਾ, ਚਾਹੇ ਕੋਈ ਲੰਗ ਨਾ ਮਾਰਦੀ ਹੋਵੇ, ਚਾਹੇ ਕੋਈ ਯਾਰ ਕਿਸੇ ਪੱਖੋਂ ਕੋਈ ਛਾਪ ਉਤਰੀ ਨਾ ਹੋਵੇ, ਵੀ ਕੌਣ ਵੇਚਦਾ ਘਰੋਂ। ਤੇ ਇਹ ਗੱਲਾਂ ਨਾ ਵੀ ਬਹੁਤ ਆਉਣ ਲੱਗ ਜਾਂਦੇ ਆ ਕਮੈਂਟ ਇਹੋ ਜਿਹੀਆਂ ਗੱਲਾਂ ਤੇ। ਆਪਾਂ ਸਾਨੂੰ ਪਹਿਲਾਂ ਹੀ ਥਾਂ ਬਦਲ ਕੇ ਪਹਿਲਾਂ ਉਧਰਲੇ ਕਿੱਲੇ ਤੇ ਵੀਡੀਓ ਬਣਾਈ ਆ ਹੁਣ ਨਹੀਂ ਤੇ ਹੁਣ ਇੱਧਰਲੇ ਤੇ। ਤੇ ਆ ਵੇਖੋ ਕਿੰਨੀ ਸੋਹਣੀ, ਯਾਨੀ ਕਿ ਪੂਰੀ ਵਧੀਆ ਇਹ। ਹੋਰ ਇਹ ਪੰਜ ਚਾਰ ਮਹੀਨਿਆਂ ਤੱਕ ਤਕਰੀਬਨ ਬਣਨ ਵਾਲੀ ਆ ਤੇ ਚੰਗੀ ਸੇਵਾ ਵਾਲੀ ਵੈੜ ਆ ਗਈ। ਤੇ ਇਹ ਸਾਨੂੰ ਨਹੀਂ ਪਤਾ ਵੀ ਇਹ ਜਰਸੀ ਆ ਜਾਂ ਉਹ ਦੂਜੀ ਕੱਲੀ ਧੁੰਨਲ ਜਿਹੀ ਆ, ਤੇ ਹੈ ਇਹ ਮੱਝ ਵਰਗਾ ਮਾਹੌਲ ਇਹਨਾਂ ਦਾ ਦੁੱਧ ਦੱਧ ਦਾ। ਤੇ ਜੇ ਕਿਸੇ ਭਰਾ ਨੇ ਲੈਣੀ ਆ ਤਾਂ ਆਪਾਂ ਉੱਤੇ ਨੰਬਰ ਚਲਾਉਣੇ ਆ ਤੇ ਬਾਈ ਨਾਲ ਕਰ ਲਿਓ ਕੰਟੈਕਟ। ਤੇ ਇਹ ਪਿੰਡ ਕੋਠਾ ਗੁਰੂ ਵਿਖੇ, ਜ਼ਿਲ੍ਹਾ ਬਠਿੰਡਾ, ਕੋਠਾ ਗੁਰੂ, ਉੱਥੇ ਆ ਕੇ ਤੁਸੀਂ ਮਿਲ ਸਕਦੇ ਹੋ। ਤੇ ਬਾਈ ਦਾ ਨੰਬਰ ਚਲਾਵਾਂਗੇ ਉੱਤੇ, ਜਿਹੜੇ ਭਰਾ ਨੇ ਕਿਸੇ ਨੇ ਖਰੀਦਣੀ ਆ ਤੇ ਆਪਦਾ ਖਰੀਦ ਸਕਦਾ। ਤੇ ਮਿਲਦੇ ਆ ਕਿਸੇ ਹੋਰ ਵੀਡੀਓ 'ਚ, ਤੇ ਵੀਡੀਓ ਕਰ ਦਿਓ ਸ਼ੇਅਰ। ਆ ਵੇਖੋ ਬਹੁਤ ਸੋਹਣੀ ਆ। ਆ ਜਿਹੜਾ ਆ ਕੰਬਲ ਜਿਹਾ ਨਾ ਇਹਦਾ, ਆ ਕੰਬਲ ਜਿਹਾ ਧੁੰਨਲਾਂ ਦਾ ਹੀ ਹੁੰਦਾ ਤੇ ਜਰਸੀਆਂ ਦੇ, ਤੇ ਨਾਲੇ ਤਾਂ ਦੇਸੀ ਦੀ ਦੇਸੀ। ਤੇ।